ਪਰ ਇਹਨਾਂ ਦਾ ਇਸ਼ਕ ਸੀ, ਕਹਿੰਦੇ ਆ। ਕਹਿੰਦਾ, "तुम में हिम्मत है तो दुनिया से बगावत कर दो, तुम में हिम्मत है तो दुनिया से बगावत कर दो, वरना माँ बाप जहाँ कहते हैं वहाँ शादी कर लो।" Sahir ਦਾ, ਉਹਦਾ ਇਸ਼ਕ, ਉਹਦੀਆਂ ਗੱਲਾਂ, ਕਿਉਂਕਿ ਸਾਡੀ ਵੀ ਉਮਰ। ਜਦੋਂ ਇਹ ਕਾਲਜ ਗਿਆ ਤੇ ਕਿਉਂਕਿ ਕਈ ਐਸੋਸੀਏਸ਼ਨ ਤੇ ਖੂਬਸੂਰਤ ਇਹ ਸੀ, ਉੱਚਾ ਲੰਮਾ, ਸੋਹਣੇ ਨਕਸ਼, ਤੇ ਕਹਿੰਦੇ ਜਦੋਂ ਇਹ ਹੋਇਆ ਤਾਂ ਬੜਾ ਗੋਲ ਮਟੋਲ ਜਿਹਾ ਸੀ, ਜੋ ਮੈਂ ਇਹਦੇ ਬਾਰੇ ਪੜ੍ਹਿਆ ਹੋਇਆ। ਤੇ ਬਾਅਦ ਵਿੱਚ ਇਹ ਚੇਚਕ ਨਿਕਲ ਆਈ, ਉਹਦੇ ਨਾਲ ਇਹਦੇ ਬਹੁਤ ਪ੍ਰੋਮੀਨੈਂਟ ਤਾਂ ਨਹੀਂ ਸੀਗੇ, ਪਰ ਸੀਗੇ, ਇਹਦੇ ਚਿਹਰੇ ਤੇ ਦਾਗ ਸੀਗੇ। ਪਰ ਇਹਨੂੰ ਇਸ ਬਾਰੇ ਕੌਨਸ਼ੀਅਸ ਨਹੀਂ ਸੀਗਾ ਇਹ। ਇਹਨੂੰ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ। ਉੱਥੇ ਇੱਕ ਲੜਕੀ ਪੜ੍ਹਦੀ ਸੀ। ਦੇਖੋ, ਜਦੋਂ ਮੈਂ ਕਾਲਜ ਵਿੱਚ ਗਈ ਹਾਂ ਤੇ ਇਹੋ ਜਿਹਾ ਮਾਹੌਲ ਸੀ, ਸਾਡੇ ਤੇ ਵੀ ਜਵਾਨੀ ਸੀ, 19-20 ਸਾਲ ਦੀ ਉਮਰ ਸੀਗੀ। ਤੇ ਸਾਡਾ ਸਭ ਤੋਂ ਵੱਡੀ ਕਨਸੈਂਟਰੇਸ਼ਨ Sahir ਬਾਰੇ ਗੱਲ ਕਰਨਾ ਹੁੰਦੀ ਸੀਗੀ ਕਿ Sahir ਦਾ, ਉਹਦਾ ਇਸ਼ਕ, ਉਹਦੀਆਂ ਗੱਲਾਂ, ਕਿਉਂਕਿ ਸਾਡੀ ਵੀ ਉਮਰ ਉਹ ਸੀਗੀ ਤੇ ਉਸ ਉਮਰ ਦੀਆਂ ਕਹਾਣੀਆਂ, ਜਿਵੇਂ ਹੀਰ ਰਾਂਝਾ, ਸੱਸੀ ਪੁੰਨੂ ਦੀਆਂ ਕਹਾਣੀਆਂ ਚੱਲਦੀਆਂ, ਇੰਨੀਆਂ ਸਦੀਆਂ ਬੀਤ ਗਈਆਂ, ਅਸੀਂ ਹਜੇ ਵੀ ਲੁਤਫ ਲੈਂਦੇ ਹਾਂ। ਉਸੇ ਤਰ੍ਹਾਂ ਸਾਡੇ, ਅਸੀਂ ਕੁੜੀਆਂ ਨੇ ਬੈਠ ਜਾਣਾ ਤੇ ਉਹ ਗੱਲਬਾਤ ਕਰਨੀ। ਤੇ ਉਹ Sahir ਨੂੰ ਜਦੋਂ ਉਹਦੇ ਨਾਲ ਹੋਇਆ, ਹੁਣ ਦੋ ਵਰਸ਼ਨ ਨੇ, ਸੱਚ ਝੂਠ ਕੀ ਹੈ, ਉਹ ਅਸੀਂ ਆਪੇ ਐਨਾਲਿਸਿਸ ਕਰ ਲੈਂਦੇ ਹਾਂ। ਉਹ ਲੜਕੀ ਸੀ ਜ਼ਮੀਂਦਾਰਾਂ ਦੀ ਲੜਕੀ ਤੇ ਉਹ ਸੀ ਸਰਦਾਰ। ਜੀ। ਇਹ ਸੀ ਮੁਸਲਿਮ।
ਬਿਲਕੁਲ।
ਤੇ ਇਹ ਪਤਾ ਹੀ ਸੀ, ਕਿਉਂਕਿ ਹੁਣ ਤਾਂ ਲੋਕ ਲਿਬਰਲ ਹੋ ਗਏ, ਉਦੋਂ ਲਿਬਰਲ ਨਹੀਂ ਸੀਗਾ। ਪਰ ਇਹ ਲਿਬਰਲ ਬਹੁਤ ਸੀ, ਮਾਂ ਦੀ ਪਰਵਰਿਸ਼, ਦੂਜਾ ਖਾਲਸਾ ਕਾਲਜ ਸਕੂਲ ਦੇ ਵਿੱਚ ਪੜ੍ਹਨ ਕਰਕੇ, ਜਿੱਥੇ ਸਿੱਖ, ਹਿੰਦੂ, ਮੁਸਲਿਮ, ਈਸਾਈ ਸਾਰੇ ਇਕੱਠੇ ਸੀ।
ਸੀਗੇ।
ਤੇ ਇਹ ਤਾਂ ਪਾਰਟੀਸ਼ਨ ਤੋਂ ਬਾਅਦ ਹੀ ਜੱਬ ਪੈ ਗਿਆ, ਨਹੀਂ ਤਾਂ ਕੋਈ ਗੱਲ ਹੀ ਹੈ ਨਹੀਂ ਸੀਗੀ, ਲੋਕ ਇਕੱਠੇ ਮਿਲ ਕੇ ਰਹਿੰਦੇ ਸੀਗੇ। ਤੇ ਇਹ ਸੈਕੂਲਰ ਆਈਡੀਆਜ਼ ਦਾ ਵਿਸ਼ਵਾਸ ਕਰਦਾ ਸੀ, ਪਰ ਇਹਨੂੰ ਪਤਾ ਲੱਗ ਗਿਆ ਸੀ ਕਿ ਉਹ ਲੜਕੀ ਥੋੜ੍ਹਾ ਹੁਣ ਹੈਜ਼ੀਟੇਟ ਕਰਦੀ ਹੈ, ਕਿਉਂਕਿ ਘਰੋਂ ਉਹਦੇ ਤੇ ਪ੍ਰੈਸ਼ਰ ਸੀ। ਤੇ ਇਹਨੇ ਇੱਕ ਲਾਈਨਾਂ ਲਿਖ ਦਿੱਤੀਆਂ ਜੀ, ਜਿਹੜੀਆਂ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਨੇ। ਉਹ ਮੈਂ ਤੁਹਾਡੇ ਕੋਲੇ ਦੋ ਲਾਈਨਾਂ ਹੈ। ਉਹ ਲੜਕੀ ਫਿਰ ਵਿਦਡਰਾਅ ਕਰ ਗਈ, ਪਰ ਇਹਨਾਂ ਦਾ ਇਸ਼ਕ ਸੀ, ਕਹਿੰਦੇ ਆ। ਕਹਿੰਦਾ, "तुम में हिम्मत है तो दुनिया से बगावत कर दो, तुम में हिम्मत है तो दुनिया से बगावत कर दो, वरना माँ बाप जहाँ कहते हैं वहाँ शादी कर लो।" ਇਹ ਬਚਪਨ ਦੀ ਡਾਇਰੀ ਕਹਿ ਲਓ ਜਾਂ ਬਚਪਨ ਦੀਆਂ ਸ਼ਾਇਰੀ ਕਹਿ ਲਓ, ਦੋ ਗੱਲਾਂ ਇਹਦੇ ਬਾਰੇ ਚੱਲਦੀਆਂ ਨੇ। ਇਹਨੂੰ ਕਾਲਜ ਚੋਂ ਕੱਢ ਦਿੱਤਾ। ਕਿਉਂ ਕੱਢਿਆ? ਜੀ।
ਇੱਕ ਤਾਂ ਕਿਉਂਕਿ ਜਿੰਨਾ ਵੀ ਇਹ ਲਿਖਦਾ ਸੀ, ਆਪਾਂ ਉਹ ਨਜ਼ਮ ਪੜ੍ਹਾਂਗੇ ਉਹਦੇ ਬਾਰੇ, ਉਹ ਉਸ ਬਗਾਵਤ ਬਾਰੇ, ਅੰਗਰੇਜ਼ਾਂ ਦੇ ਖਿਲਾਫ ਜ਼ੁਲਮ ਸਾਡੇ ਲੋਕਾਂ ਤੇ ਜੋ ਹੋ ਰਿਹਾ, ਮਜ਼ਦੂਰਾਂ, ਇਸਤਰੀਆਂ ਤੇ, ਲੈਸ ਪ੍ਰਿਵਿਲੇਜਡ ਲੋਕਾਂ ਦੇ ਉੱਤੇ, ਤੇ ਸਾਡੀ ਧਰਤੀ ਤੇ ਸਾਡੇ ਨਾਲ ਜ਼ੁਲਮ ਹੋ ਰਿਹਾ, ਉਸ ਦੇ ਖਿਲਾਫ, ਤੇ ਸਾਨੂੰ ਆਜ਼ਾਦੀ ਚਾਹੀਦੀ ਹੈ, ਬਰਾਬਰੀ ਚਾਹੀਦੀ ਹੈ, ਅੰਗਰੇਜ਼ਾਂ ਦੇ ਬਰਾਬਰ ਸਾਨੂੰ ਹੱਕ ਚਾਹੀਦੇ ਨੇ ਤੇ ਸਾਨੂੰ ਕਿਸੇ ਦੀ ਡੋਮੀਨੇਸ਼ਨ ਬਰਦਾਸ਼ਤ ਨਹੀਂ। ਇਹੋ ਜਿਹੀਆਂ ਜਦੋਂ ਗੱਲਾਂ ਕਰਦਾ ਸੀ ਤੇ ਇਹਦਾ ਸਹਾਰਾ ਲੈ ਕੇ ਕਹਿ ਲਓ ਜਾਂ ਉਸ ਕੁੜੀ ਦਾ ਇਸ਼ਕ ਕਰਕੇ ਕਹਿ ਦੋ, ਜਿਹੜਾ ਇਸ਼ਕ ਮੁਸ਼ਕ ਐਸਾ ਜਿਹਦੀ ਖੁਸ਼ਬੂ ਨਿਕਲਦੀ ਨਿਕਲਦੀ ਹੈ। ਤੇ ਉਹ ਫੈਲਣ ਲੱਗ ਗਈ ਗੱਲ, ਲੜਕੀ ਨੇ ਵਿਦਡਰਾਅ ਕਰ ਲਿਆ, ਸ਼ਾਦੀ ਹੋਈ ਨਹੀਂ, ਉਹਨੇ ਯਾਰ ਸ਼ੇਅਰ ਮਾਰਿਆ ਤੇ ਇਹਨੂੰ ਕਾਲਜ ਤੋਂ ਕੱਢ ਦਿੱਤਾ।